ਤੇ ਬ੍ਰੇਨਸਟਾਰਮਿੰਗ ਹੁੰਦੀ ਹੈ ਬ੍ਰੇਨਸਟਾਰਮਿੰਗ ਚ ਕੌਣ ਕੌਣ ਬੈਠਦਾ ਹੈ ਮੇਰੇ ਅਫਸਰ ਬੈਠਣਗੇ ਜਿਹੜਾ ਕਟਿੰਗ ਐਂਜ ਲੈਵਲ ਆਫਸਰਸ ਐ ਉਹ ਬੈਠਣਗੇ ਬ੍ਰੇਨਸਟਾਰਮਿੰਗ ਤੇ ਇੱਕ ਖਾਕਾ ਤਿਆਰ ਕੀਤਾ ਜਾਏਗਾ ਕਿ ਪਹਿਲਾਂ ਆ ਕਰਨਾ ਹੈ ਕਿ ਤੇ ਆ ਕਰਨਾ ਫਿਰ ਆ ਕਰਨਾ ਜਦੋਂ ਖਾਕਾ ਤਿਆਰ ਹੁੰਦਾ ਹੈ ਐਂਡ ਵੈਨ ਵੀ ਐਗਜ਼ੀਕਿਊਟਡ ਤੇ ਉਹਦੇ ਪ੍ਰੋਬਲਮਸ ਆਉਂਦੇ ਨੇ ਛੋਟੇ ਛੋਟੇ ਪ੍ਰੋਬਲਮਸ ਮੈਂ ਸੌਫਟਵੇਅਰ ਦਾ ਐਗਜ਼ਾਮਪਲ ਦੇਣਾ ਸਾਫਟਵੇਅਰ ਤੁਹਾਡਾ ਨਵਾਂ ਆ ਗਿਆ ਐਪਲ ਦਾ ਤੇ ਉਹ ਰੈਗੂਲਰਲੀ ਅਪਡੇਟ ਇਸ ਲਈ ਹੁੰਦਾ ਕਿਉਂਕਿ ਕੋਈ ਨਾ ਕੋਈ ਪ੍ਰੋਬਲਮਸ ਆਉਂਦੀਆਂ ਹੁਣ ਆਪਾਂ ਸਟ੍ਰੈਟਜੀ ਜਿਹੜੀ ਜੋ ਆਪਾਂ ਐਗਜ਼ੀਕਿਊਸ਼ਨ ਕੀਤੀ ਸਵੇਰੇ ਸਵੇਰੇ ਆਮ ਸੌਰੀ ਤੁਹਾਨੂੰ ਜਲਦੀ ਬੁਲਾ ਲਿਆ ਇਹ ਤਾਂ ਸਵੇਦੀ ਹੋਰ ਦੀ ਪਾਈ ਹੋਈ ਹੈ ਮੈਂ ਤਾਂ ਜਲਦੀ ਕਰਕੇ ਬੈਟਰੀ ਵੀ ਜਲਦੀ ਮੜ ਗਿਆ ਠੀਕ ਹੈ ওকে ਇਨਸਟੈਡ ਆਫ ਕੈਸੋ ਆਪਰੇਸ਼ਨਸ ਕੈਸੋ ਮਤਲਬ ਕਿ ਤੁਸੀਂ ਕੋਡਨ ਕਰ ਲੋ ਕਰ ਕਰ ਜਾ ਕੇ ਸਰਚ ਕਰੋ ਕੁਝ ਮਿਲੇ ਨਾ ਅ ਲੋਕੀ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ ਉਹ ਤੋਂ ਥੋੜੇ ਜੇ ਸਤਰ ਕੋ ਜਾਏ ਫੋਨ ਨੰਬਰ ਚੇਂਜ ਕਰ ਲੈਣ ਆਪਣੀ ਰਹਿਸ ਚੇਂਜ ਕਰ ਲੈਣ ਆਪਣੇ ਨਾਂ ਤੇ ਜਿਹੜੀ ਪ੍ਰਾਪਰਟੀ ਹੈ ਮੂਵੇਬਲ ਇਮੂਵੇਬਲ ਪ੍ਰਾਪਰਟੀ ਜਿਹੜੀ ਹੈ ਉਹ ਆਪਾਂ ਨਾ ਪ੍ਰੈਸ ਨੋਟ ਨਹੀਂ ਦੇ ਰਹੇ ਇਸ ਚੀਜ਼ ਦਾ ਟੂ ਯੂ ਰਾਈਟ ਈਅਰ ਸੈਲਫ ਕਿ ਮੂਵੇਬਲ ਇਮੂਵੇਬਲ ਪ੍ਰੋਪਰਟੀ ਜਿਹੜੀ ਹੈ ਉਹ ਚੇਂਜ ਕਰ ਲੈਣ ਆ ਆਪਣੇ ਠਹਿਰ ਬਦਲ ਲੈਣ ਆਪਣਾ ਮੋਡਸ ਆਪਰੇਂਡੀ ਬਦਲ ਲੈਣ ਆਪਣਾ ਇਲਾਕਾ ਬਦਲ ਲੈਣ ਆਪਣੇ ਕਲੈਂਟਸ ਹੋ ਗਏ ਸਪਲਾਈਅਰਸ ਹੋ ਗਏ ਉਹਨਾਂ ਨੂੰ ਬਦਲ ਲੈਣ ਗੈਸਪੋ ਆਪਰੇਸ਼ਨ ਜਿਹੜਾ ਹੈ ਉਹ ਥੋੜਾ ਜਿਹਾ ਆਪਾਂ ਚੇਂਜ ਕੀਤਾ ਹੈ ਨਾਊ ਵਾਟ ਵੀ ਆਰ ਡੂਇੰਗ ਇਸ जिमेंडे इन्फ, एक है इनफॉर्मे इनफॉर्मे बेस से अपनी इनफॉर्मे बेस बन जाती है कुछ दी है, लिस्ट बन जाती है कुछ फैक्टुअल लिस्ट होंगी कि भी ये बंदा है, छे परचे दर्ज है तीन ति चार, चार तरह की लिस्ट होंगी एक इंटेलीजेंस बेस्ड लिस्ट इंटेलीजेंस मतलब ਸਾਡੀ ਇੰਟੈਲੀਜੈਂਸ ਹੈਡਕੁਆਟਰ ਦੀ ਇੰਟੈਲੀਜੈਂਸ ਦੂਜੀ ਫੈਕਚੁਅਲ ਲਿਸਟ ਜਿਹੜੇ ਪਰਚੇ ਕਰਦੇ ਹੈ ਤੀਜੀ ਜਿਹੜਾ ਪਬਲਿਕ ਸਾਨੂੰ ਦੱਸਦੀ ਹੈ ਪਬਲਿਕ ਜਿਹੜਾ ਮੇਨ ਤੁਸੀਂ ਆਂਦੇ ਵੀ ਡਿਸਾਈਡ ਅਪ ਔਨ ਇਟ ਹਰ ਹਫਤੇ 10 ਡੇਜ਼ ਵੀਲ ਟਾਰਗੇਟ 25 ਟੂ 50 ਪੀਪਲ ਟਾਰਗੇਟ ਟਾਰਗੇਟ ਕਿਵੇਂ ਹੋਊਗਾ ਸਪੈਸ਼ਲ ਬ੍ਰਾਂਚ ਦਾ ਇੱਕ ਬੰਦਾ ਆਪਾਂ ਲਾ ਕੇ ਰੱਖेंगे ਜੀ ਕੀ ਆਪਰੇਸ਼ਨ ਕਰਨਾ ਹੈ ਆਪਾਂ 6 ਤਰੀਕ ਨੂੰ ਆ ਬੰਦਾ ਤੇਰਾ ਪਹਿਲੀ ਤਰੀਕ ਨੂੰ ਉਹ ਇੱਕ ਬੰਦਾ ਦੇਤਾ ਟੋਟਲ ਤੁਸੀਂ ਉਹਦੀ ਮੂਵਮੈਂਟਸ ਟ੍ਰੇਸ ਕਰੋ ਜੀ ਸਵੇਰੇ ਦੁਪਹਿਰੇ ਸ਼ਾਮ ਕਿਹੜੇ ਨਾਲ ਜਾਂਦਾ ਉੱਠਦਾ ਬੈਠਦਾ 4 ਤੋਂ 5 ਡੇਸ ਥੇ ਆਰ ਸਫੀਸ਼ੀਐਂਟ 4 ਤੋਂ 5 ਡੇਸ ਥੇ ਆਰ ਸਫੀਸ਼ੀਐਂਟ उस ਤੋਂ ਬਾਅਦ ਇਹ ਸਿਰਫ ਸਪੈਸ਼ਲ ਬ੍ਰਾਂਚ ਦਾ ਇੱਕ ਬੰਦਾ ਹੈ ਜਿਹਨੂੰ ਪਤਾ ਹੈ ਠੀਕ ਹੈ ਨਾਓ ਜਿਸ ਦਿਨ ਆਪਰੇਸ਼ਨ ਹੋਣਾ ਹੈ ਆਪਰੇਸ਼ਨ ਹੋਣਾ अर्ਲੀ ਮੋਰਨਿੰਗ ਇਹ ਆਪਰੇਸ਼ਨਸ ਨਾ ਦਿਨੇ ਨਹੀਂ ਹੁੰਦੇ ਕਿ 9 ਵਜੇ ਤੱਕ ਲੋਕ ਚਲੇ ਜਾਂਦੇ ਸਵੇਰੇ 4 ਤੋਂ ਲੈ ਕੇ 2 ਘੰਟੇ ਲਗਾ ਲਓ 3 ਘੰਟੇ ਲਗਾ ਲਓ 4 to 6 4 to 7 ਵੀ ਆਰ ਗੋਇੰਗ ਟੂ ਐਗਜ਼ੀਕਿਊਟ ਥੀਸ ਆਪਰੇਸ਼ਨਸ ਹੁਣ ਅੱਜ ਦਾ ਆਪਰੇਸ਼ਨ ਜਿਹੜਾ ਸੀਗਾ ਸਕਸੈਸਫੁਲ ਰਿਹਾ ਡਿਟੇਲਸ ਜਿਹੜੀਆਂ ਆ ਉਹ ਬਾਅਦ ਚ ਤੁਹਾਨੂੰ ਦੱਸ ਦਿੱਤੀ ਜਾਣਗੀਆਂ 25 ਨਟੋਰੀਅਸ ਬੰਦੇ ਹਬੋਵਾਲ ਦੇ ਅਬੋਵਾਲ ਜਨਰਲ ਏਰੀਆ ਮੈਂ ਜਨਰਲ ਏਰੀਆ ਬਤ ਦੱਸ ਰਿਹਾ ਤੇ ਜੋਹਾਰ ਨਗਰ ਕੈਂਪ ਦੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਉਹਨਾਂ ਵਿੱਚੋਂ 6 ਬੰਦੇ ਜਿਹੜੇ ਸੀਗੇ ਉਹ ਘਰੀ ਮਿਲ ਗਏ ਠੀਕ ਹੈ ਜੀ ਰਿਕਵਰੀਜ਼ ਵੀ ਹੋਈਆਂ ਛੋਟੀਆਂ ਹੋਈਆਂ ਲੇਕਿਨ ਰਿਕਵਰੀਜ਼ ਹੋਈਆਂ तो उन पच्ची बंद जो बे अठ ब अपने घर कर चेंज करके दूजे जिले से जा चुके हैं सो so, बोलन का मतलब यह है कि टोटल घेरा पाओ सर्च करो जी तीन चार घंटे कुछ मिले ना कोई फायदा मिले यू पलैनट तो ये एक अच्छी कामयाबी अच्छी अच्छ, अच्छी स्टार्ट है ਅੰਡ ਹਫਤਾ 10 ਦਿਨਾਂ ਚ ਆਪਾਂ ਇੱਕ ਆਪਰੇਸ਼ਨ ਇਦਾਂ ਦਾ ਕਰਨਾ ਹੀ ਕਰਨਾ ਜਿਹਦੇ ਚ ਰਿਜ਼ਲਟ ਆ ਮੈਂ ਕੁਝ ਪੁੱਛੋ ਤੁਸੀਂ ਜਿਹੜਾ ਪੁੱਛਣਾ ਹੈ ਜੀ ਫਰਕ ਇਹ ਲੱਗਿਆ ਕਿ ਸਟਰੈਂਥ ਜੀ ਪੂਰੀ ਦੇਖੀਏ ਪੂਰੀ ਮੂਵੀ ਮੂਵੀ ਦੇਖੀਏ ਤੁਸੀਂ ਪੂਰੀ ਕਿ ਪੁਰਾਣਾ ਕੀ ਹੋਦਾ सर्जिकल स्ट्राइक इट इज सर्जिकल स्ट्राइक बजाय पूरी फौज भेज दो इधर भी गोलियां चलन उधर भी चलन मीडिया आए फलाना आए कोई कॉन्ट्रोवर्सी हो जाए वी टारगेट एंड स्टेल्थ एंड स्टेल्थ ऑपरेशन वी गैदर

ਕੱਲ ਪਰਖ ਲਈਏ ਮੀਟਿੰਗ 13 ਨੂੰ ਹੋਈ ਸੀ ਕਿ ਨਾ ਅੱਜ ਕੀ ਹੈ 26 ਤੇ ਕੱਲ ਰੱਖੀ ਆਪਾਂ ਮੀਟਿੰਗ ਜਿਹੜੇ ਪੈਰਾਮੀਟਰਸ ਮੈਂ ਤੁਹਾਨੂੰ ਪਿਛਲੀ ਵਾਰ ਕਿਹਾ ਸੀਗਾ ਕਿ ਫੀਲ ਆਫਸਰਸ ਦੀ ਜਿਹੜੀ ਪਰਫਾਰਮੈਂਸ ਹੈ ਉਹ ਪਰਫਾਰਮੈਂਸ ਆਪਾਂ ਪੈਰਾਮੀਟਰਸ ਆ 15 ਵੀ ਪੈਰਾਮੀਟਰਸ ਉਹਦੇ ਚ ਆਪਾਂ ਸੈਸ ਕਰਾਂਗੇ ਉਹਦੇ ਚ ਆ ਵੀ ਹੈ ਕਿ ਕਿੰਨੇ ਇਦਾਂ ਦੇ ਐਡਿਕਟਸ ਹੈ ਜਿਹੜੇ ਸਿਰਫ ਐਡਿਕਟਸ ਹੈ ਮਜਬੂਰੀ ਕਰ ਕਾਰਨ ਲੈ ਰਹੇ ਤੇ ਹਰ 10 10 ਦਿਨ ਬਾਅਦ ਮੈਨੇ ਮੀਟਿੰਗ ਲੈਣੀ ਸੀ ਕਿ 13 ਨੂੰ ਹੋਈ ਸੀ ਕਿ ਪਿਛਲੀ ਵਾਰ ਅੱਜ 26 ਹੋ ਗਈ ਮੈਂ ਕੱਲ ਦੁਬਾਰਾ ਕਰਾਂਗਾ ਪਿਛਲੇ 10 ਦਿਨਾਂ ਚ 10 12 ਦਿਨਾਂ ਚ ਆਪਾਂ 18 ਬੰਦੇ 64 F A 64 A ਇੱਕ ਸੈਕਸ਼ਨ ਹੁੰਦਾ ਐ ਐਨਡੀਪੀਐਸ ਐਕਟ ਦਾ 64 18 ਬੰਦੇ ਆਪਾਂ ਡੀ ਐਡਿਕਸ਼ਨ ਸੈਂਟਰ ਤੇ ਭਰਤੀ ਕਰਾ ਚੁੱਕੇ ਹਾਂ ਕਿ ਗਰੀਬ ਬੰਦਾ ਹੈ ਜੀ ਕਿਸੇ ਐਨਜੀਓ ਤੋਂ ਹੈਲਪ ਲੈ ਲਈ ਕਿ ਤੁਸੀਂ ਇਹਨਾਂ ਨੂੰ ਖਾਣਾ ਪ੍ਰੋਵਾਈਡ ਕਰ ਦੋ ਕਿਸੇ ਹੋਰ ਤੋਂ ਕੁਝ ਲੈ ਲਿਆ ਤੁਸੀਂ ਉਹ ਪ੍ਰੋਵਾਈਡ ਕਰ ਦੋ ਕਿ ਇਹ ਹੁਣ ਵੇਚੇਗਾ ਨਹੀਂ ਇਹ ਐਡਿਕਟ ਹੈ ਇਹਦਾ ਆਪਾਂ ਸੁਧਾਰ ਕਰੀਏ ਫਿਗਰ ਇਜ਼ ਨਾਟ ਮੱਚ ਫਿਗਰ ਇਜ਼ ਨਾਟ ਮੱਚ ਬਟ ਦ ਫਿਗਰ ਇਜ਼ ਅਲਰਮਿੰਗ ਇਨ ਅ ਸੈਂਸ ਕਿ ਇਹ ਕ੍ਰੋਨਿਕ ਹੈ ਫਿਗਰ ਜਿਹੜਾ ਤੁਸੀਂ ਕਹਿ ਰਹੇ ਹੋ ਜ਼ਿਆਦਾ ਨਹੀਂ ਹੈ ਫਿਗਰ ਬਟ ਅਲਰਮਿੰਗ ਇਸਲੀ ਕ੍ਰੋਨਿਕ ਹੈ ਇਕ ਵਾਰ ਕਰਦੇ ਜੇਲ ਜਾਂਦੇ ਫਿਰ ਦੁਬਾਰਾ ਆ ਕੇ ਕਰਦੇ ਫਿਰ ਫੜੇ ਜਾਂਦੇ ਤੇ ਇਹ ਸਾਈਕਲ ਨੂੰ ਆਪਾਂ ਤੋੜਨ ਦੀ ਕੋਸ਼ਿਸ਼ ਕਰ ਰਹੇ ਹਾਂ ਨੰਬਰ 1 ਨੰਬਰ 2 ਇਹਨਾਂ ਨੂੰ ਜਿਹੜੇ ਫਾਈਨੈਂਸ਼ੀਅਲ ਬੈਨੀਫਿਟਸ ਹੈ ਫਾਈਨੈਂਸ਼ੀਅਲ ਬੈਨੀਫਿਟਸ ਉਹ ਵੀ ਆਪਾਂ ਇਹਨਾਂ ਦੀ ਜਿਹੜੀ ਪ੍ਰੋਪਰਟੀਆਂ ਜਿਹੜੀ ਹੈ ਜਿਹੜਾ ਮੈਂ ਪੇਪਰ 'ਚ ਵੀ ਆਏ ਸੀਗਾ 4 ਕਰੋੜ ਦੇ 4.5 ਕਰੋੜ ਦੀ ਪ੍ਰੋਪਰਟੀ ਆਪਾਂ ਫ੍ਰੀਜ਼ ਕਰਾਈ ਸੀਗੀ ਹੁਣ ਆਪਾਂ 107 ਬੀ ਐਨ ਐਸ ਐਸ ਸੈਕਸ਼ਨ ਹੈ ਤੁਸੀਂ ਹੁਣ ਜਾਓਗੇ ਨਾ ਜੀ ते सर्च सर्च कर रहे हो वन जीरो वेरी गुड सेक्शन प्रॉपर्टी अटैच कराने नॉट ओनली ऑफ ड्रग स्मर बट ऑल क्रिमिनल एलिमेंट्स प्रोसीड्स ऑफ क्राइम जो है प्रोसीड्स ऑफ क्राइम मान लो आसने ਚਾਰ ਵਾਰਦਾਤਾਂ ਕੀਤੀਆਂ ਜੀ ਮੈਂ ਐਗਜ਼ਾਮਪਲ ਦੇ ਰਿਹਾ ਬਾਹਰ ਆ ਕੇ ਤੁਸੀਂ ਆਪਣੇ ਦੋਸਤ ਦੇ ਨਾਂ ਤੇ ਇੱਕ ਮੋਟਰਸਾਈਕਲ ਲੈ ਲਿਆ ਨਵਾ 107 ਵੀ ਨਸੇ ਇਹ ਆਪਾਂ ਪ੍ਰੂਫ ਕਰਨਾ ਹੈ ਕਿ ਆਹ ਤੁਹਾਡਾ ਦੋਸਤ ਹੈ ਆ ਬੰਦਾ ਇਹ ਤੁਹਾਡਾ ਦੋਸਤ ਹੈ ਇਹਦੇ ਕੋਲ ਜਿਹੜਾ ਮੋਟਰਸਾਈਕਲ ਹੈ ਉਹਦਾ ਪੈਸਾ ਤੁਹਾਡਾ ਲੱਗਿਆ ਹੋਇਆ ਆਪਾਂ ਦੋ ਬਿਆਨ ਲੈ ਲੈਣ ਤੁਹਾਡੀ ਕੋਲ ਡਿਟੇਲਸ ਮੈਚ ਕਰ ਲੈਣੀ प्रूव कर देना है। पंद्रह दिन से वो मोटरसाइकिल हो जाएगा। भी कुछ चार पंच हो चुके हैं बट इट इज स्टार्टिंग शुरुआत हो जाए तो काफी होगा होर कोई चीज पच्ची बंद रेड हुई सी की जी अठ बे भज गए जी दे व, आ, these you can call them uh, middle level peddlers, smugglers, peddlers smugglers, it's a very thin line of distinction। तो राए तो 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 मैं कह रहा है ना जी ये सारे किराए किराए रह रहे हो हैं। <laughs> ਆ ਖੋਰ ਦੇਣਾ ਹੋਰ ਦੇਣਾ ਤੇ ਥਿਸ ਆਲਸੋ ਕ੍ਰਾਈਮ ਥਿਸ ਆਲਸੋ ਕ੍ਰਾਈਮ 댓 ਐਕਸ਼ਨ ਆਲਸੋ ਵੀਲ ਟੇਕ ਵੀਲ ਟੇਕ 댓 ਐਕਸ਼ਨ ਆਲਸੋ ਦੇ ਦੇ ਵਾਰ ਆਨ ਬੇਲ ਦੇ ਵਾਰ ਆਨ ਬੇਲ अर्लियर ਕੇ ਛੇ ਪਰਚੇ 8 ਪਰਚੇ 2 ਪਰਚੇ ਹਾਂ ਜੀ ਹਾਂ ਜੀ ਛੇ ਮਨੁੱਖੀ ਨਾ ਕੋਈ ਅਸਿਗਏ ਦੀ ਬਾਹਰ ਕਿਤੇ ਨਸ਼ਾ ਕਰਦੇ ਪੜੇਗੇ ਉਹ ਨਸ਼ਾ ਕਰਨ ਵਾਲਿਆਂ ਨੂੰ ਮੈਂ ਉਹੀ ਕਹਿ ਰਿਹਾ ਨਾ 64 ਏਚ ਇਹ ਪੈਰਾਮੀਟਰ ਦਿੱਤਾ ਹੋਇਆ ਹੈ ਮੈਂ ਆਪਣੀ ਫੀਲਡ ਯੂਨਿਟਸ ਨੂੰ ਕਿ ਪਰ थाना ਦੋ ਬੰਦੇ ਮੈਨੂੰ ਯਾਦ ਨਹੀਂ ਕਿ ਕਿੰਨੇ ਬੰਦੇ ਸੀਗੇ एवरीडे ਨਹੀਂ एवरीडे ਪਰ ਡੇ ਪਰ ਜ਼ੋਨ ਦੋ ਪਰ ਬੰਦੇ ਮੀਨਮ ਹਾਂ ਪਰ ਜ਼ੋਨ ਪਰ ਜ਼ੋਨ ਚਾਰ ਜ਼ੋਨਸ ਹੈ ਪਰ ਡੇ ਦੋ ਬੰਦੇ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਤੁਸੀਂ ਮੋਟੀਵੇਟ ਕਰਕੇ ਮੋਟੀਵੇਟ ਕਰਕੇ ਉਹਨਾਂ ਦੇ ਪੇਰੈਂਟਸ ਨੂੰ ਮੋਟੀਵੇਟ ਕਰਕੇ ਮੋਹੱਲੇ ਦੇ ਜਿਹੜੇ ਆ ਮੋਦਬਰ ਬੰਦੇ ਉਹਨਾਂ ਨੂੰ ਮੋਟੀਵੇਟ ਕਰਕੇ ਜਿਹੜੀ ਕੋਈ ਮੰਦਰ ਸੁਸਾਇਟੀ ਹੋ ਗਈ ਕੋਈ ਗੁਰਦੁਆਰਾ ਸਾਹਿਬ ਦੀ ਕਮੇਟੀ ਹੋ ਗਈ ਐਨ ਜੀਓਜ਼ ਹੋ ਗਏ ਉਹਨਾਂ ਨੂੰ ਆਪਾਂ ਪ੍ਰਤੀ ਕਰਾਈ ਤੇ 18 ਬੰਦੇ ਆਪਾਂ ਪਿਛਲੇ 10 ਦਿਨਾਂ 'ਚ ਪ੍ਰਤੀ ਕਰਾ ਚੁੱਕੇ ਨੇ ਨੇ ਕਾਉਂਸਲਿੰਗ ਟੀਮ ਵੀ ਕਿਹਾ ਕੀ ਨਹੀਂ ਕਾਉਂਸਲਿੰਗ ਟੀਮ ਉਹ ਹਸਪਤਲ ਦੀ ਉਹ ਹਸਪਤਲ ਦੇ ਕੋ ਪਤਾ ਕਿਹਾ ਮੈਂ ਇਸ ਮੇ ਨਾ ਇਹ ਵੀ ਬਹੁਤ ਥਨ ਲਾਈਨ ਆਫ ਡਿਸਟਿੰਕਸ਼ਨ ਹੈ ਬੰਦਾ ਨਸ਼ਾ ਕਰ ਰਿਹਾ ਹੈ ਵੇਚ ਵੀ ਰਿਹਾ ਹੈ ਔਰ ਕ੍ਰੋਨਿਕ ਹੈ ਨਸ਼ਾ ਕਰਦਾ ਵੀ ਹੈ ਵੇਚਦਾ ਹੈ ਫਿਰ ਫੜਿਆ ਜਾਂਦਾ ਕਰਦਾ ਹੈ ਵੇਚਦਾ ਉਹਨੂੰ ਆਪਾਂ ਪੈਡਲਰ ਮੰਨਦੇ ਏਦਾਂ ਦਾ ਬੰਦਾ ਜਿਹੜਾ ਨਸ਼ਾ ਕਰ ਰਿਹਾ ਹੈ ਕਦੇ ਕਦੇ ਉਹਨੇ ਨਸ਼ਾ ਖਰੀਦਣ ਲਈ ਵੇਚਦਾ ਤੇ ਹੋਰ ਨਸ਼ਾ ਲੈ ਲਿਆ ਉਹਨੂੰ ਆਪਾਂ ਥੋੜਾ ਸਿੰਪੈਥੈਟਿਕਲੀ ਦੇਖਦੇ ਇਟਸ ਇਟਸ ਅ ਵੈਰੀ ਥਨ ਲਾਈਨ ਆਫ ਡਿਸਟਿੰਕਸ਼ਨ ਬਟ 18 ਪੀਪਲ ਵੀ ਹੈਵ ਆਇਡੈਂਟੀਫਾਈਡ ਇਨ ਲਾਸਟ 10 ਡੇਸ ਜਿਨ੍ਹਾਂ ਨੂੰ ਆਪਾਂ ਨਸ਼ਾ ਛਡਾਊ ਕੇਂਦਰ 'ਚ ਪਰਤੀ ਕਰਾਇਆ ਉਸ ਤੋਂ ਬਾਅਦ ਜ਼ਿੰਮੇਵਾਰੀ ਫਿਰ ਉਹਨਾਂ ਦੀ ਹੈ ਜਿਹੜੇ ਨਸ਼ਾ ਛਡਾਊ ਕੇਂਦਰ ਵਾਲੇ ਹੁੰਦਾ ਸਵੇਰ ਤੋਂ ਸ਼ਾਮ ਤੱਕ ਇੱਧਰ ਜਾ ਰਹਾ ਹੈ ਇੱਧਰ ਜਾ ਰਹਾ ਹੈ ਇੱਧਰ ਜਾ ਰਹਾ ਤਿੰਨ ਚਾਰ ਪੰਜ ਦਿਨ ਲੱਗਦੇ ਫਿਰ ਪਲਾਨ ਹੁੰਦਾ ਹੈ ਕਰ ਦੇਖਿਆ ਜਾਂਦਾ ਹੈ ਕਿ ਘਰ ਜੇ ਅਗਰ ਤੁਸੀਂ ਐਂਟਰੀ ਕਰ ਰਹੇ ਹੋ ਕਿਧਰੋਂ ਕਰ ਰਹੇ ਹੋ ਉਹ ਨਾ ਥੋੜੇ ਦਿਨ ਪਹਿਲਾਂ ਆਪਾਂ ਕੀਤਾ ਸੀਗਾ ਕਿਹੜਾ ਜਿਹੜਾ ਉਹ ਸਤਲੁਜ ਚਲਾ ਗਿਆ ਸੀਗਾ ਹਾਂ ਕੁੰਮ ਕਣਾ ਧਾਣੇ ਦਾ ਸੀਗਾ ਜੀ ਇੱਕ ਠੀਕ ਹੈ ਜੀ 6 ਪਰਚੇ ਦਰ ਸੀਗੇ ਆ ਰਿਹਾ ਵੀ ਹਾਂ ਹੀ ਡਾਈਡ ਤੇ ਉਹ ਵੀ ਆਪਾਂ ਆਪਣੇ ਸਿਰ ਤੇ ਨਾਲ ਲਈਏ ਨਾ ਕਿ ਇਸ ਤਰ੍ਹਾਂ ਕਰੀਏ ਕਿ ਬੰਦਾ ਕਾਬੂ ਆ ਜਾਏ ਛੱਤੋਂ ਛਲਾਂਗ ਲਗਾਤੀ نیچے गिर ਗਿਆ ਡੈਥ ਹੋ ਗਈ ਸੋ ਇਨਫੋਰਮੇਸ਼ਨ ਬੇਸ ਜਿਹੜਾ ਹੈ मैं तो बहुत खुल के गल करता जी आई डोंट हाइड एनीथिंग कि इट हैज टू बी वेरी वेरी एकूरेट फोर जी देखो पता क्या मैं मैं थो दसदा ये पूरी दुनिया चाहा दिमाग चलता है ना जी जो लॉ इनफोर्समेंट एजेंसी का जिन्हें क्राइम कर रहा है उदा दिमाग भी ही है। रहा है। उदा भी ही चलता है ਫਰਕ ਸਿਰਫ ਇਹ ਨਾ ਹੈ ਕਿ ਸਾਨੂੰ ਅਗਰ ਕਾਮਯਾਬ ਹੋਣਾ ਹੈ ਤੇ ਆਪਾਂ ਉਹਨਾਂ ਤੋਂ ਇੱਕ ਕਦਮ ਅੱਗੇ ਚੱਲੀਏ ਹੁਣ ਡਰੋਨਾਂ ਆਂਦੇਂ ਦੀ ਪਹਿਲਾਂ ਡਰੋਨਸ ਦਾ ਪੈਟਰਨ ਡਿਫਰੈਂਟ ਸੀਗਾ ਹੁਣ ਡਰੋਨਸ ਦਾ ਪੈਟਰਨ ਡਿਫਰੈਂਟ ਹੈ ਹਰ 15-15 ਦਿਨ ਬਾਅਦ ਪੈਟਰਨ ਡਿਫਰੈਂਟ ਹੁੰਦਾ ਹੈ ਉਹਨਾਂ ਨੇ ਵੀ ਕਾਮਯਾਬ ਹੋਣਾ ਹੈ ਤੇ ਆਪਾਂ ਵੀ ਕਾਮਯਾਬ ਹੋਣਾ ਹਾਂਜੀ ਐਨੀਥਿੰਗ ਐਲਜੀ ਥੈਂਕ ਯੂ ਥੈਂਕ ਯੂ